ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਸ਼ਾਮ ਦਾ ਟਾਈਮ ਹੈਗਾ ਜੀ, Dr.Saab ਲੈ ਕੇ ਆਏ ਨੇ ਸਾਗ। ਤੇ ਆਹ ਪਤਾ ਨਹੀਂ ਕਿਹੜਾ ਸਾਗ ਹੈਗਾ ਜੀ, ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਕਾਹਦਾ ਸਾਗ ਹੈਗਾ ਏ। ਤੇ ਬਾਕੀ ਆਹ ਤਾਂ ਹੈਗੀ ਹੈ ਜੀ ਸਰ੍ਹੋਂ ਦੀਆਂ ਤਿੰਨ ਗੁੱਟੀਆਂ ਜਿਹੀਆਂ ਲੈ ਕੇ ਆਏ ਨੇ, ਮਸਾਂ ਮਿਲਿਆ ਕਹਿੰਦੇ। ਤੇ ਇਹ ਹੈਗੀ ਹੈ ਜੀ ਚੌਲਾਈ ਦਾ ਸਾਗ ਆਹ ਵਾਲਾ। ਤੇ ਇੱਕ ਪਤਾ ਨਹੀਂ ਦੋ ਗੁੱਟੀਆਂ ਹੈਗੀਆਂ ਨੇ ਪਾਲਕ ਦੀਆਂ। ਜੀ ਸਾਰਾ ਸਾਗ ਆਪਾਂ ਨੇ ਸਵਾਰ ਲਿਆ ਏ। ਸਰ੍ਹੋਂ ਦਾ ਸਾਗ ਹੋ ਗਿਆ, ਪਾਲਕ ਹੋ ਗਈ ਤੇ ਇਹ ਵੀ ਸਰ੍ਹੋਂ ਹੈ ਤੇ ਵਿੱਚ ਮੇਥੀ ਨਾ ਸੱਚ ਆਹ ਵਾਲਾ ਤੁਹਾਨੂੰ ਪੁੱਛਿਆ ਸੀ ਨਾ ਵੀ ਆਹ ਕਿਹੜਾ ਸਾਗ ਹੈ, ਜ਼ਰੂਰ ਦੱਸਿਓ। ਤੇ ਬਾਕੀ ਤਾਂ ਫਿਰ ਚੌਲਾਈ ਦਾ ਸਾਗ ਹੋ ਗਿਆ। ਇੰਨਾ ਆਪਣਾ ਵੇਸਟੇਜ ਨਿਕਲ ਗਿਆ ਸਾਗ ਦੇ ਵਿੱਚੋਂ। ਚਲੋ ਜੀ, ਹੁਣ ਮੈਂ ਸਾਗ ਨੂੰ ਧੋਵਾਂਗੀ। ਹੁਣੇ ਧੋ ਕੇ ਰੱਖ ਦੇਣਾ ਫਿਰ ਸਵੇਰ ਤੱਕ ਨਾ ਫਿਰ ਸੁੱਕ ਜੂਗਾ, ਫਿਰ ਉਸ ਤੋਂ ਬਾਅਦ ਆਪਾਂ ਸਵੇਰੇ ਬਣਾ ਲਾਂਗੇ। ਨਾਲੇ ਜੇ ਹੁਣ ਧੋਵਾਂਗੀ ਨਾ ਫਿਰ ਇਹ ਫਰੈਸ਼ ਰਹੂਗਾ, ਮਤਲਬ ਮੁਰਝਾਇਆ ਜਿਹਾ ਨਹੀਂ ਹੋਊਗਾ ਫਿਰ ਸਾਗ। ਤੇ ਹੁਣੇ ਹੀ ਆਪਾਂ ਧੋ ਕੇ ਰੱਖ ਦੇਣਾ ਹੈ। ਆਹ Dr.Saab ਮੱਕੀ ਦਾ ਆਟਾ ਵੀ ਲੈ ਆਏ, ਕਹਿੰਦੇ ਹੁਣੇ ਹੀ ਲਿਆ ਕੇ ਰੱਖ ਦੇਣਾ, ਚੱਕੀ ਤੋਂ ਲੈ ਕੇ ਆਏ ਨੇ ਮੱਕੀ ਦਾ ਆਟਾ। ਆਪਾਂ ਸਾਗ ਧੋ ਕੇ ਰੱਖਣ ਵਾਸਤੇ ਬਿੱਗ ਟੋਕਰੀ ਵੀ ਚੱਕ ਲਿਆਏ ਬਾਹਰੋਂ, ਧੋ ਸਵਾਰ ਕੇ ਰੱਖ ਲਈ ਹੈ ਇਹ ਵੀ। ਹੁਣ ਆਪਾਂ ਧੋਨੇ ਆ ਜੀ ਸਾਗ, ਇਹਦੇ ਵਿੱਚ ਧੋਵਾਂਗੇ ਵੱਡੇ ਪਤੀਲੇ ਵਿੱਚ। ਲਓ ਜੀ, ਆਪਾਂ ਨੇ ਸਾਰਾ ਸਾਗ ਧੋ ਦਿੱਤਾ ਏ, ਸਾਰਾ ਸਾਗ ਆਪਣਾ ਧੋਤਾ ਗਿਆ ਏ। ਤਿੰਨ ਚਾਰ ਵਾਰ ਮੈਂ ਸਾਗ ਧੋ ਦਿੱਤਾ ਏ। ਵਿੱਚ ਨਾ ਇਹ ਜਿਹੜਾ ਹੁਣ ਸਾਗ ਆ ਰਿਹਾ ਹੈ ਤੇ ਕਾਫੀ ਰੇਤੇ ਜਿਹੇ ਵਾਲਾ ਹੁੰਦਾ ਹੈ, ਮਿੱਟੀ ਵਗੈਰਾ ਪਤਾ ਨਹੀਂ ਕੀ ਕੁਛ ਲੱਗਿਆ ਹੁੰਦਾ ਹੈ। ਇਸ ਕਰਕੇ ਇਹਨੂੰ ਸਵਾਰਨਾ ਵੀ ਬਹੁਤ ਚੰਗੀ ਤਰ੍ਹਾਂ ਪੈਂਦਾ ਹੈ, ਇਕੱਲਾ ਇਕੱਲਾ ਪੱਤਾ। ਤੇ ਉਸ ਤੋਂ ਬਾਅਦ ਫਿਰ ਇਹਨੂੰ ਧੋਣਾ ਵੀ ਤਿੰਨ ਚਾਰ ਵਾਰ ਪੈਂਦਾ ਹੈ। ਮੈਂ ਤਾਂ ਤਿੰਨ ਚਾਰ ਵਾਰ ਧੋ ਦਿੱਤਾ ਹੈ, ਮਿਕਸ ਹੋ ਗਿਆ ਸਾਰਾ ਹੀ ਸਾਗ ਹੁਣ। ਉੱਪਰੋਂ ਨਾ ਸਾਗ ਨੂੰ ਚੰਗੀ ਤਰ੍ਹਾਂ ਢੱਕ ਵੀ ਦਿੱਤਾ ਹੈ ਜੀ। ਹੈਲੋ ਜੀ, ਗੁੱਡ ਮਾਰਨਿੰਗ। ਅੱਜ ਮੈਂ ਵਲੌਗ ਸਟਾਰਟ ਕਰ ਰਹੀ ਹਾਂ ਜੀ 10 ਵਜੇ ਤੋਂ। ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਹੁਣ ਮੈਂ ਲੱਗੀ ਹਾਂ ਸਾਗ ਕੱਟਣ। ਸਾਗ ਬਣਾਈਏ ਆਪਾਂ। ਰਾਤੀ ਦੱਸਿਆ ਸੀਗਾ, ਮੈਂ ਸਾਰਾ ਕੁਝ ਦਿਖਾਇਆ ਸੀ ਵੀ ਮੈਂ ਸਾਗ ਧੋ ਸਵਾਰ ਕੇ ਚੰਗੀ ਤਰ੍ਹਾਂ ਰੱਖ ਦਿੱਤਾ ਏ। ਆਹ ਦੇਖੋ ਜੀ, ਚੰਗੀ ਤਰ੍ਹਾਂ ਸੁੱਕ ਵੀ ਗਿਆ ਏ ਤੇ ਹੁਣ ਆਪਾਂ ਕੱਟਦੇ ਹਾਂ। ਪਹਿਲਾਂ ਆਪਾਂ ਧਰੀਏ ਤੌੜੀ। ਦੇਸੀ ਚੁੱਲ੍ਹਾ ਤਾਂ ਆਪਣੇ ਕੋਲ ਹੈ ਨਹੀਂ, ਆਪਣਾ ਦੂਜਾ ਚੁੱਲ੍ਹਾ ਹੀ ਜਿੰਦਾਬਾਦ। ਧਰੀਏ ਆਪਾਂ ਤੌੜੀ, ਹੁਣ ਤੌੜੀ ਵਿੱਚ ਬਣਾਵਾਂਗੇ ਆਪਾਂ ਸਾਗ।
ਚਲੋ ਜੀ, ਬਣਾਉਂਦੇ ਹਾਂ। ਮੈਂ ਜੀ ਤੌੜੀ ਨੂੰ ਨਾ ਮਿੱਟੀ ਲਾਈ ਹੈ। ਇਹਦਾ ਥੱਲਾ ਮੈਨੂੰ ਇਦਾਂ ਲੱਗਦਾ ਵੀ ਜਿਵੇਂ ਪਤਲਾ ਹੋ ਗਿਆ ਹੁੰਦਾ, ਇਸ ਕਰਕੇ ਨਾ ਮੈਂ ਥੱਲੇ ਮਿੱਟੀ ਲਗਾ ਦਿੱਤੀ ਹੈ। ਤੌੜੀ ਵੀ ਆਪਾਂ ਰੱਖ ਦਿੱਤੀ ਹੈ ਜੀ। ਆਪਾਂ ਨੇ ਲੈ ਲਈ ਹੈ ਹੱਥ ਵਾਲੀ ਦਾਤੀ, ਆਪਾਂ ਇਹਦੇ ਨਾਲ ਕੱਟਾਂਗੇ। ਵੈਸੇ ਤਾਂ ਮੇਰੇ ਕੋਲ ਦੂਸਰੀ ਦਾਤੀ ਵੀ ਹੈਗੀ ਹੈ, ਜਿਹੜੀ ਸਾਗ ਚੀਰਨ ਵਾਲੀ ਹੁੰਦੀ ਹੈ ਨਾ, ਉਹ ਵਾਲੀ ਦਾਤੀ ਵੀ ਹੈਗੀ ਹੈ, ਪਰ ਫਿਰ ਮੈਂ ਇਹਦੇ ਨਾਲ ਹੀ ਸਾਗ ਚੀਰਾਂਗੀ। ਇੱਥੇ ਰੱਖ ਕੇ ਇੱਦਾਂ ਜੀ ਆਪਾਂ ਸਟਾਰਟ ਕਰਦੇ ਹਾਂ ਸਾਗ, ਰੱਬ ਦਾ ਨਾਮ ਲੈ ਕੇ। ਪਹਿਲਾ ਆਪਣਾ ਸਾਗ ਹੈਗਾ ਸੀਜ਼ਨ ਦਾ। ਚਲੋ ਜੀ।
ਲਓ ਜੀ, ਆਪਾਂ ਨੇ ਸਾਰਾ ਸਾਗ ਪਾ ਦਿੱਤਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ ਤੇ ਨਾਲੇ ਤਾਂ ਫਿਰ ਪਾਣੀ ਨਹੀਂ ਇਹਦਾ ਬਾਹਰ ਨਿਕਲੂਗਾ ਤੇ ਨਾਲੇ ਫਿਰ ਇਹ ਰੇਝੇ ਪੈ ਜਾਊਗਾ ਹੁਣ। ਲਓ ਜੀ, ਆਪਣਾ ਸਾਗ ਬਣ ਰਿਹਾ ਹੈ ਤੇ ਹੁਣ ਆਪਾਂ ਲਸਣ ਵਗੈਰਾ ਛਿੱਲਾਂਗੇ। ਪਹਿਲਾਂ ਆਪਾਂ ਮਿਰਚਾਂ ਤੇ ਅਦਰਕ ਜਿਹੜਾ ਇਹ ਕੁੱਟ ਕੇ ਪਾ ਦੇਣਾ ਹੈ। ਮੈਂ ਅਦਰਕ ਤੇ ਮਿਰਚਾਂ ਜਿਹੜੀਆਂ ਨੇ ਜੀ ਕੁੱਟ ਲਈਆਂ ਨੇ ਤੇ ਪਹਿਲਾਂ ਆਪਾਂ ਹੁਣ ਇਹ ਪਾ ਦਾਂਗੇ ਇਹਦੇ ਵਿੱਚ, ਤੇ ਜਿਹੜਾ ਲਸਣ ਆ ਉਹ ਛਿੱਲ ਕੇ ਥੋੜ੍ਹੀ ਦੇਰ ਬਾਅਦ ਪਾਵਾਂਗੀ। ਇਹ ਆਪਾਂ ਨੇ ਲਸਣ ਵੀ ਛਿੱਲ ਲਿਆ ਤੇ ਉਸ ਤੋਂ ਬਾਅਦ ਇਹਨੂੰ ਕੁੱਟ ਲਿਆ ਏ। ਕੁੱਟ ਕੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਕੁੱਟੇ ਹੋਏ ਲਸਣ ਦਾ ਜ਼ਿਆਦਾ ਵਧੀਆ ਟੇਸਟ ਆਉਂਦਾ ਏ। ਦੋ ਗੱਠੀਆਂ ਜਿਹੜੀਆਂ ਸੀਗੀਆਂ ਮੈਂ ਲਸਣ ਦੀਆਂ ਛਿੱਲੀਆਂ ਸੀ ਇਹ। ਤੇ ਚਲੋ ਹੁਣ ਹਲੇ ਇਹਨੂੰ ਟਾਈਮ ਲੱਗਣਾ ਹੈ ਰਿੱਝਣ ਨੂੰ ਸਾਗ ਨੂੰ। ਚਲੋ ਆਜੋ ਜੀ, ਦੇਖੀਏ ਸਾਗ। ਸਾਗ ਤਾਂ ਆਪਣਾ ਪੀਲਾ ਹੋ ਚੱਲਿਆ। ਦੇਖੋ, ਪੀਲੀ ਪੀਲੀ ਭੜਕ ਜਿਹੀ ਮਾਰਨ ਲੱਗ ਪਈ ਹੈ, ਇਹਦਾ ਮਤਲਬ ਸਾਗ ਆਪਣਾ ਰਿੱਝ ਚੁੱਕਿਆ ਹੈ। ਤੇ ਹੁਣ ਆਪਾਂ ਇਹਨੂੰ ਨਾ ਘੋਟਾਂਗੇ। ਦੂਸਰੀ ਸਾਈਡ ਕਰ ਲਈ ਆਪਾਂ ਨੇ ਘੋਟਣੀ ਦੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਹੀ ਘੋਟਾਂਗੇ। ਆਪਾਂ ਕੋਈ ਇਹਦੇ ਵਿੱਚ ਮਿਕਸੀ ਨਹੀਂ ਫੇਰਨੀ ਹੈਗੀ, ਹੈਂਡ ਗ੍ਰਾਈਂਡਰ ਵਗੈਰਾ ਆਪਾਂ ਨੇ ਕੋਈ ਇਸਤੇਮਾਲ ਨਹੀਂ ਕਰਨਾ, ਬਸ ਆਪਾਂ ਹੱਥ ਨਾਲ ਹੀ ਘੋਟਾਂਗੇ। ਸਾਗ ਆਪਣਾ ਘੋਟਿਆ ਗਿਆ ਹੈ ਤੇ ਹੁਣ ਆਪਾਂ ਪਾਵਾਂਗੇ ਜੀ ਮੱਕੀ ਦੇ ਆਟੇ ਦਾ ਆਲਣ। ਇਹ ਆਪਾਂ ਨੇ ਮੱਕੀ ਦਾ ਆਟਾ ਲੈ ਲਿਆ ਤੇ ਹੁਣ ਆਪਾਂ ਛਾਣ ਕੇ ਆਲਣ ਪਾਵਾਂਗੇ। ਪਿੱਤਲ ਦੀ ਆਪਾਂ ਨੇ ਕੱਢ ਲਈ ਹੈ ਪਰਾਤ। ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ ਆਟਾ ਆਪਾਂ ਛਾਣ ਲੈਣਾ ਮੱਕੀ ਦਾ। ਸੁੱਕੇ ਆਟੇ ਦਾ ਹੀ ਆਲਣ ਪਾਵਾਂਗੇ। ਕਈ ਲੋਕ ਨਾ ਮਤਲਬ ਪਾਣੀ ਦੇ ਵਿੱਚ ਘੋਲ ਕੇ ਪਾਉਂਦੇ ਆ ਆਲਣ, ਤੇ ਮੈਂ ਤਾਂ ਇੱਦਾਂ ਹੀ ਪਾਉਂਦੀ ਹੁੰਦੀ ਹਾਂ। ਸਾਗ ਦੇ ਹਿਸਾਬ ਦੇ ਨਾਲ ਆਪਣਾ ਆਲਣ ਪਊਗਾ ਵੀ ਕਿੰਨੀਆਂ ਮੁੱਠੀਆਂ ਆਪਾਂ ਨੇ ਆਲਣ ਦੀਆਂ ਪਾਉਣੀਆਂ ਨੇ। ਨਾਲੇ ਆਪਾਂ ਆਲਣ ਪਾਉਂਦੇ ਜਾਵਾਂਗੇ ਜੀ, ਨਾਲੇ ਇਹਨੂੰ ਘੋਟੀ ਜਾਵਾਂਗੇ। ਹੋਰ ਜ਼ਿਆਦਾ ਵਧੀਆ ਆਪਣਾ ਸਾਗ ਘੋਟਿਆ ਜਾਣਾ ਇਸ ਤਰ੍ਹਾਂ।
ਆਲਣ ਤਾਂ ਜੀ ਮੈਂ ਆਪਣੇ ਅੰਦਾਜ਼ੇ ਦੇ ਨਾਲ ਹੀ ਪਾ ਦਿੰਦੀ ਹਾਂ ਵੀ ਕਿੰਨਾ ਕੁ ਆਪਾਂ ਨੂੰ ਆਲਣ ਚਾਹੀਦਾ ਏ, ਤੇ ਪਤਾ ਹੀ ਚੱਲ ਜਾਂਦਾ ਹੁੰਦਾ ਏ ਵੀ ਸਾਗ ਵਿੱਚ ਕਿੰਨਾ ਕੁ ਆਲਣ ਦੀ ਲੋੜ ਹੈਗੀ ਆ। ਲਓ ਜੀ, ਦੇਖੋ ਆਪਣਾ ਸਾਗ ਬਹੁਤ ਵਧੀਆ ਬਣ ਗਿਆ ਏ, ਘੋਟਿਆ ਵੀ ਬਹੁਤ ਵਧੀਆ ਗਿਆ ਏ। ਤੇ ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ। ਜਿੰਨੇ ਕੁ ਆਪਾਂ ਨੂੰ ਲੋੜ ਆ ਜੀ, ਉਨੇ ਕੁ ਦਾ ਆਪਾਂ ਹੁਣ ਪਹਿਲਾਂ ਤੜਕਾ ਲਾਵਾਂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਬਾਕੀ ਜਿਹੜਾ ਸਾਗ ਬਚੂਗਾ ਉਹਦੇ ਵਿੱਚ ਗਰਮ ਪਾਣੀ ਪਾ ਕੇ ਇਹਨੂੰ ਰਿੱਝਣ ਵਾਸਤੇ ਰੱਖ ਦੇਣਾ, ਕਿਉਂਕਿ ਆਪਾਂ ਨੇ ਜਿਹੜਾ ਆਲਣ ਪਾਇਆ ਮੱਕੀ ਦੇ ਆਟੇ ਦਾ ਨਾ, ਉਹਨੂੰ ਵੀ ਫਿਰ ਰਿਝਾਉਣਾ ਹੁੰਦਾ ਏ। ਚਲੋ ਜੀ, ਆਪਾਂ ਲਗਾਈਏ ਤੜਕਾ। ਸਰ੍ਹੋਂ ਦੇ ਤੇਲ ਵਿੱਚ ਹੀ ਮੈਂ ਤੜਕਾ ਲਗਾਵਾਂਗੀ, ਕਿਉਂਕਿ ਰੋਟੀ ਖਾਣ ਵੇਲੇ ਵੀ ਆਪਾਂ ਫਿਰ ਜਦੋਂ ਸਾਗ ਲੈਂਦੇ ਹਾਂ ਤਾਂ ਉਹਦੇ ਵਿੱਚ ਦੇਸੀ ਘਿਓ ਤਾਂ ਆਪਾਂ ਨੇ ਪਾਉਣਾ ਹੀ ਪਾਉਣਾ ਹੁੰਦਾ ਏ। ਇਸ ਕਰਕੇ ਪਹਿਲਾਂ ਮੈਂ ਦੇਸੀ ਘਿਓ ਦਾ ਤੜਕਾ ਨਹੀਂ ਲਾਉਂਦੀ ਹੈਗੀ, ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੇ ਹਾਂ। ਇੱਧਰ ਆਪਾਂ ਨੇ ਜੀ ਲਸਣ ਅਤੇ ਅਦਰਕ ਜਿਹੜਾ ਹੈਗਾ ਭੁੰਨ ਲਿਆ ਏ, ਤੇ ਉਸ ਤੋਂ ਬਾਅਦ ਪਾ ਦਿੱਤਾ ਏ ਪਿਆਜ਼। ਪਿਆਜ਼ ਵਗੈਰਾ ਸਾਰਾ ਕੁਛ ਆਪਣਾ ਫਰਾਈ ਹੋ ਗਿਆ ਹੈ, ਤੇ ਇਹਦੇ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ ਜੀ ਸਾਗ। ਕੋਈ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਵਗੈਰਾ ਨਹੀਂ ਪਾਈਆਂ ਹੈਗੀਆਂ, ਕਿਉਂਕਿ ਮੈਂ ਦੇਖ ਲਿਆ ਸੀ ਸਾਗ ਦੇ ਵਿੱਚ ਮਿਰਚਾਂ ਬਿਲਕੁਲ ਸਹੀ ਸੀਗੀਆਂ, ਤੇ ਇਸ ਕਰਕੇ ਮੈਨੂੰ ਮਿਰਚਾਂ ਵਗੈਰਾ ਇਹਦੇ ਤੜਕੇ ਵਿੱਚ ਪਾਉਣ ਦੀ ਲੋੜ ਨਹੀਂ ਪਈ ਹੈਗੀ। ਲਓ ਜੀ, ਹਰਾ ਧਨੀਆ ਵੀ ਆਪਾਂ ਨੇ ਸਾਗ ਦੇ ਵਿੱਚ ਪਾ ਦਿੱਤਾ ਏ, ਤੇ ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਪਕਾਵਾਂਗੇ। ਦੇਖੋ ਜੀ, ਸਾਗ ਆਪਣਾ ਤਿਆਰ ਹੋ ਗਿਆ। ਇਹ ਲੈ ਲਿਆ ਜੀ ਆਪਾਂ ਨੇ ਮੱਕੀ ਦਾ ਆਟਾ, ਨਿਰੀ ਮੱਕੀ ਦਾ ਆਟਾ ਲਿਆ, ਇਹਦੇ ਵਿੱਚ ਕੋਈ ਮਿਕਸ ਨਹੀਂ ਆਟਾ ਕਰਨਾ ਹੈਗਾ। ਇਹਨੂੰ ਗਰਮ ਪਾਣੀ ਦੇ ਨਾਲ ਆਪਾਂ ਗੁੰਨਾਂਗੇ। ਪਾਣੀ ਮੈਂ ਗਰਮ ਕਰ ਲਿਆ ਤੇ ਆਪਾਂ ਨਾ ਥੋੜ੍ਹਾ ਜਿਹਾ ਪਾਣੀ ਪਾ ਕੇ ਗੁੰਨ ਕੇ ਥੋੜ੍ਹਾ ਜਿਹਾ ਰੱਖ ਦੇਵਾਂਗੇ ਇੱਕ ਸਾਈਡ 'ਤੇ। ਤੇ ਰੋਟੀ ਬਣਾਉਣ ਵੇਲੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਲਵਾਂਗੇ ਇੱਕ ਇੱਕ ਪੇੜੇ ਦਾ ਆਟਾ, ਉਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਫਿਰ ਆਪਾਂ ਰੋਟੀ ਬਣਾਵਾਂਗੇ, ਤੇ ਬੜੀ ਸੋਫਟ ਰੋਟੀ ਪੱਕਦੀ ਹੈ ਫਿਰ। ਪਹਿਲਾਂ ਹੀ ਇਹ ਮੱਕੀ ਦੇ ਆਟੇ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਪਹਿਲਾਂ ਨਹੀਂ ਗੁੰਨਣਾ ਹੁੰਦਾ ਹੈਗਾ, ਥੋੜ੍ਹਾ ਜਿਹਾ ਰਫ ਜਿਹਾ ਕਰਕੇ, ਮਤਲਬ ਇੱਕ ਸਾਈਡ 'ਤੇ ਗਰਮ ਪਾਣੀ ਦੇ ਨਾਲ ਇਕੱਠਾ ਜਿਹਾ ਕਰਕੇ ਰੱਖ ਦਈਦਾ। ਇਹ ਮੈਂ ਆਪਾਂ ਇਕੱਠਾ ਕਰਕੇ ਰੱਖ ਦਿੱਤਾ ਹੈ ਥੋੜ੍ਹਾ ਜਿਹਾ, ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਜਿਹਾ ਆਟਾ ਲਵਾਂਗੇ ਇੱਕ ਇੱਕ ਪੇੜੇ ਦਾ, ਤੇ ਬਸ ਨਾਲ ਦੀ ਨਾਲ ਆਪਾਂ ਫਿਰ ਮਸਲ ਮਸਲ ਕੇ ਇਹਨੂੰ ਮਲ ਮਲ ਕੇ ਚੰਗੀ ਤਰ੍ਹਾਂ ਰੋਟੀ ਬਣਾਉਂਦੇ ਜਾਵਾਂਗੇ। ਇਹ ਮੈਂ ਲੈ ਲਿਆ ਜੀ ਪਿੱਤਲ ਦਾ ਤਵਾ। ਅੱਜ ਮੈਂ ਬੜੇ ਚਿਰ ਬਾਅਦ ਪਿੱਤਲ ਦਾ ਤਵਾ ਕੱਢਿਆ ਏ ਰੋਟੀ ਬਣਾਉਣ ਦੇ ਲਈ, ਮੱਕੀ ਦੀ ਰੋਟੀ।
ਜੀ ਸਾਗ ਵੀ ਬਣ ਗਿਆ ਜੀ, ਮੱਕੀ ਦੀਆਂ ਰੋਟੀਆਂ ਵੀ ਬਣਾ ਲਈਆਂ ਤੇ ਮੈਂ ਤੇ Dr.Saab ਨੇ ਖਾ ਵੀ ਲਈਆਂ। ਤੇ Dr.Saab ਨੇ ਤਾਂ ਫਿਰ ਵੀ ਕੁਛ ਖਾ ਲਈ ਆ ਥੋੜ੍ਹੀ ਬਹੁਤੀ, ਮੇਰੇ ਤੋਂ ਤਾਂ ਮਸਾਂ ਹੀ ਰੋਟੀ ਲੰਘੀ ਹੈ। ਤੇ ਦਿਲ ਜਿਹਾ ਹੀ ਨਹੀਂ ਸੀ ਕੀਤਾ ਹੈ ਖਾਣ ਨੂੰ, ਕਿਉਂਕਿ Dr.Saab ਨੇ ਇੱਕ ਐਦਾਂ ਦੀ ਖਬਰ ਜੀ ਆਉਂਦੇ ਸਾਰ ਹੀ ਸੁਣਾ ਦਿੱਤੀ, ਕਿਉਂਕਿ ਇਹਨਾਂ ਨੂੰ 2 ਦਿਨ ਹੋ ਗਏ ਸੀਗੇ ਬੁਖਾਰ ਚੜ੍ਹਦੇ ਨੂੰ, ਗਲਾ ਵਗੈਰਾ ਬਹੁਤ ਖਰਾਬ ਸੀ, ਬੁਖਾਰ ਚੜ੍ਹ ਰਿਹਾ ਸੀ। ਤੇ ਫਿਰ ਮੈਂ ਕਿਹਾ ਅੱਜ ਸਵੇਰੇ ਇਹਨਾਂ ਨੂੰ ਵੀ ਤੁਸੀਂ ਟੈਸਟ ਕਰਾਓ। ਤੇ ਫਿਰ ਅੱਜ ਇਹਨਾਂ ਨੇ ਟੈਸਟ ਕਰਵਾਇਆ ਤੇ ਉਹਦੇ ਵਿੱਚ ਇਹਨਾਂ ਦੇ ਪਲੇਟਲੈਟਸ ਜਿਹੜੇ ਹੈਗੇ ਨੇ ਉਹ ਘੱਟ ਹੈਗੇ ਆ। ਤੇ ਬਸ ਉਸ ਤੋਂ ਬਾਅਦ ਫਿਰ ਮੂਡ ਜਿਹਾ ਹੀ ਆਫ ਹੋ ਗਿਆ। ਚਲੋ ਦੇਖਦੇ ਹਾਂ, ਅੱਜ ਫੇਰ ਮੈਂ ਸ਼ਾਮ ਨੂੰ ਕਾੜ੍ਹਾ ਬਣਾ ਕੇ ਪਿਲਾਵਾਂਗੀ। ਪਰਸੋਂ ਵੀ ਮੈਂ ਪਿਲਾਇਆ ਸੀ ਕਾੜ੍ਹਾ, ਇੱਕ ਟਾਈਮ ਹੀ ਪੀਤਾ ਬਸ ਇਹਨਾਂ ਨੇ। ਤੇ ਅੱਜ ਫੇਰ ਮੈਂ ਗਲੋ ਦਾ ਕਾੜ੍ਹਾ ਬਣਾਵਾਂਗੀ ਤੇ ਫਿਰ ਇਹਨਾਂ ਨੂੰ ਦਿੰਦੀ ਹਾਂ ਲਗਾਤਾਰ। ਤੁਹਾਨੂੰ ਪਤਾ ਹੀ ਹੈ, ਜਦ ਘਰ 'ਚ ਕੋਈ ਬਿਮਾਰ ਹੋਵੇ ਨਾ, ਫਿਰ ਮੂਡ ਜਿਹਾ ਹੀ ਆਫ ਰਹਿੰਦਾ, ਵੀ ਦਿਲ ਜਿਹਾ ਵੀ ਨਹੀਂ ਲੱਗਦਾ ਹੈਗਾ। ਉੱਧਰ ਬੱਚਿਆਂ ਨੂੰ ਵੀ ਕੋਲਡ ਵਗੈਰਾ ਹੋਇਆ ਹੈ, ਨਿਸ਼ੂ ਨੂੰ ਵੀ ਕਾਫੀ ਕੋਲਡ ਸੀਗਾ ਹੋਇਆ। ਤੇ ਉਹ ਵੈਸੇ ਤਾਂ ਕਹੀ ਜਾਂਦੇ ਆ ਠੀਕ ਆ, ਮੈਂ ਠੀਕ ਆ, ਪਤਾ ਨਹੀਂ।